ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਅੱਜ ਪੂਨਮ ਬਹੁਤ ਖੁਸ਼ ਹੁੰਦੀ ਆ। ਸਵੇਰੇ ਉੱਠਣ ਸਾਰ ਉਹਨੇ ਘਰ ਦੇ ਫਟਾਫਟ ਕੰਮ ਨਿਬੇੜੇ, ਆਪਣੇ ਜੁੜਵਾ ਬੱਚਿਆਂ ਨੂੰ ਵਧੀਆ ਤਿਆਰ ਕੀਤਾ ਤੇ ਉਹਦੇ ਘਰ ਵਾਲਾ ਕਹਿੰਦਾ ਵੀ ਅੱਜ ਤਾਂ ਮੈਡਮ ਨੇ ਬੜਾ ਜਲਦੀ ਜਲਦੀ ਕੰਮ ਨਿਬੇੜਤੇ ਤੇ ਬੱਚਿਆਂ ਨੂੰ ਵੀ ਨਵਾ ਧਮਾ ਲਿਆ, ਕੀ ਗੱਲ ਆ? ਉਹ ਕਹਿੰਦੀ ਲੈ ਤੁਸੀਂ ਹੀ ਭੁੱਲ ਗਏ ਹੋਵੋਗੇ, ਮੈਂ ਥੋੜ੍ਹੀ ਭੁੱਲੀ ਆ, ਪਤਾ ਅੱਜ ਮੈਂ ਆਪਣੇ ਪੇਕੇ ਜਾਣਾ। ਉਹ ਕਹਿੰਦਾ ਅੱਛਾ ਇਹ ਗੱਲ ਹੈ ਵੀ ਅੱਜ ਫਿਰ ਤਾਂ ਹੀ ਸਦੇਈ ਸਦੇਈ ਤਿਆਰ ਹੋਈ ਫਿਰਦੀ ਆ। ਉਹ ਕਹਿੰਦੀ ਲੈ ਤਿਆਰ ਤਾਂ ਮੈਂ ਰੋਜ਼ ਹੀ ਹੁੰਦੀ ਆ, ਪਰ ਕਹਿੰਦੀ ਵੀ ਪੇਕੇ ਮੈਂ ਪਤਾ ਕਿੰਨੇ ਸਾਲ ਤੋਂ ਜਾ ਰਹੀ ਹਾਂ, 2 ਸਾਲ ਤੋਂ ਜਾ ਰਹੀ ਹੈਗੀ। ਜਦੋਂ ਦੀ ਪਾਪਾ ਦੀ ਮੌਤ ਹੋਈ ਆ ਉਸ ਤੋਂ ਬਾਅਦ ਮੈਂ ਸਿਰਫ ਇੱਕ ਵਾਰ ਮਾਂ ਨੂੰ ਮਿਲ ਕੇ ਆਈ ਹਾਂ ਤੇ ਅੱਜ ਸਬੱਬ ਬਣਿਆ। ਤੁਸੀਂ ਇਹ ਵੇਖੋ ਵੀ ਕੋਈ ਔਰਤ, ਕੋਈ ਕੁੜੀ ਆਪਣੇ ਪੇਕਿਆਂ ਬਿਨਾਂ 2 ਸਾਲ ਰਹਿ ਸਕਦੀ ਆ? ਉਹ ਕਹਿੰਦਾ ਅੱਛਾ। ਉਹ ਕਹਿੰਦੀ ਹਾਂ। ਕਹਿੰਦਾ ਚੱਲ ਠੀਕ ਹੈ ਫਿਰ, ਮਜ਼ਾਕ ਕਰਦਾ, ਕੋਈ ਨਾ ਜਾ ਆ। ਕਹਿੰਦੀ ਇਸ ਵਾਰ ਨਾ ਮੈਂ ਪੂਰਾ 1 ਮਹੀਨਾ ਲਾ ਕੇ ਆਊਂ। ਉਹ ਕਹਿੰਦਾ ਨਾ 1 ਮਹੀਨਾ ਤਾਂ ਨਹੀਂ ਸਰਨਾ, ਸਾਡੀ ਵੀ ਰੋਟੀ ਪਾਣੀ ਦਾ ਔਖਾ ਹੋ ਜੂ, ਚੱਲ ਤੂੰ ਬਾਹਲਾ ਕਰਦੀ ਆ, ਇੱਕ ਹਫ਼ਤਾ ਲਾ ਆਈ। ਇਸੇ ਤਰ੍ਹਾਂ ਦੋਨੋਂ ਪਤੀ ਪਤਨੀ ਹੱਸਦੇ ਆ, ਤਕਰਾਰ ਜੇ ਕਰਦੇ ਆ ਤੇ ਪੂਨਮ ਦਾ ਪਤੀ ਉਹਨੂੰ ਟ੍ਰੇਨ ਚੜ੍ਹਾ ਆਉਂਦਾ। ਪੂਨਮ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ ਤੇ ਇੱਕ ਉਹਦੇ ਭਰਾ ਸੀ, ਦੋਨੋਂ ਇਕਲੌਤੇ ਹੁੰਦੇ ਆ, ਦੋਨੋਂ ਭੈਣ ਭਰਾ, ਇੱਕੋ ਹੀ ਮੁੰਡਾ ਸੀ ਤੇ ਇੱਕੋ ਹੀ ਕੁੜੀ ਸੀ। ਜਦੋਂ ਉਹ ਦੋਨੋਂ ਛੋਟੇ ਹੁੰਦੇ ਸੀ ਤਾਂ ਦੋਨਾਂ ਭੈਣ ਭਰਾਵਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਹੁੰਦਾ। ਪੂਨਮ ਮੁੰਬਈ ਰਹਿਣ ਲੱਗ ਜਾਂਦੀ ਆਪਣੇ ਪਤੀ ਨਾਲ ਵਿਆਹ ਤੋਂ ਬਾਅਦ, ਇਸ ਕਰਕੇ ਉਹਦਾ ਆਪਣੇ ਪੇਕੇ ਘੱਟ ਹੀ ਗੇੜਾ ਵੱਜਦਾ ਸੀ। ਜਦੋਂ ਪਿਛਲੀ ਵਾਰ ਉਹਦੇ ਪਾਪਾ ਜੀ ਦੀ ਮੌਤ ਹੋਈ ਤੇ ਉਹ ਆਪਣੇ ਪਾਪਾ ਜੀ ਦੇ ਅੰਤਮ ਸੰਸਕਾਰ ਤੋਂ ਲੈ ਕੇ ਅੰਤਮ ਕਿਰਿਆਵਾਂ ਮਤਲਬ ਭੋਗ ਤੱਕ ਉਹ ਆਪਣੇ ਪੇਕੇ ਘਰ ਰਹਿੰਦੀ ਆ। ਉਸ ਤੋਂ ਬਾਅਦ ਉਹ ਮੁੰਬਈ ਚਲੀ ਜਾਂਦੀ ਆ। ਫੋਨ 'ਤੇ, ਵੀਡੀਓ ਕਾਲ 'ਤੇ ਉਹਦੀ ਆਪਣੀ ਮਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ, ਪਰ ਉਹ ਪਿਛਲੇ ਇੱਕ ਦਿਨਾਂ ਤੋਂ, ਕੁਛ ਕੁ ਦਿਨਾਂ ਤੋਂ ਇੱਕ ਗੱਲ ਨੋਟ ਕਰ ਰਹੀ ਸੀ ਵੀ ਜਿਹੜੀ ਉਹਦੀ ਮਾਂ ਸੀ, ਜਦੋਂ ਉਹਦੇ ਨਾਲ ਫੋਨ 'ਤੇ ਗੱਲ ਕਰਦੀ ਸੀ ਤਾਂ ਉਹ ਸਿਰਫ ਹਾਂ ਹੂੰ ਕਰਦੀ ਸੀ ਤੇ ਉਹਨੂੰ ਇਸ ਗੱਲ ਦੀ ਫਿਕਰ ਰਹਿਣ ਲੱਗੀ ਸੀ ਵੀ ਉਹਦੀ ਮਾਂ ਨੂੰ ਕੀ ਹੋ ਗਿਆ। ਤੇ ਉਹ ਆਪਣੇ ਪਤੀ ਵਿਵੇਕ ਨੂੰ ਕਹਿੰਦੀ ਆ ਕਿ ਵਿਵੇਕ, ਕਿੰਨਾ ਟਾਈਮ ਹੋ ਗਿਆ ਵੀ ਮੈਂ ਨਾ ਮਾਂ ਨੂੰ ਨਹੀਂ ਮਿਲ ਕੇ ਆਈ, ਵੀ ਭਾਵੇਂ ਫੋਨ 'ਤੇ ਗੱਲ ਹੋ ਹੀ ਜਾਂਦੀ ਆ ਪਰ ਬਾਈ ਫੇਸ ਮਿਲਣ ਦੀ ਹੋਰ ਗੱਲ ਹੁੰਦੀ ਆ, ਵੀ ਮੈਨੂੰ ਜਾ ਆਉਣ ਦਿਓ। ਬੱਚਿਆਂ ਨੂੰ ਛੁੱਟੀਆਂ ਸੀ, ਇਸ ਕਰਕੇ ਉਹ ਕਹਿੰਦਾ ਵੀ ਚਲੀ ਜਾ। ਉਹਦੇ 2 ਬੱਚੇ ਹੁੰਦੇ ਆ, ਇੱਕ ਬੇਟਾ ਤੇ ਇੱਕ ਬੇਟੀ, ਦੋਨੋਂ ਜੁੜਵਾ ਹੁੰਦੇ ਆ। ਚਲੋ ਉਹ ਟ੍ਰੇਨ ਚੜ੍ਹਦੀ ਆ, ਟ੍ਰੇਨ ਦੇ ਵਿੱਚ ਬੈਠੀ ਉਹ ਸੋਚਾਂ ਦੇ ਵਿੱਚ ਖੁੱਭੀ ਹੁੰਦੀ ਆ ਤੇ ਉਹ ਮਤਲਬ ਇਹ ਪਿਛਲਾ ਵੇਲਾ ਯਾਦ ਕਰ ਰਹੀ ਹੁੰਦੀ ਆ।
ਵੀ ਜਦੋਂ ਮੈਂ ਨਵੀਂ ਨਵੀਂ ਵਿਆਹੀ ਸੀ ਤੇ ਮੈਂ ਜਦੋਂ ਪੇਕੇ ਜਾਣਾ ਹੁੰਦਾ ਸੀ ਹਨਾ, ਵੀ ਮੇਰੇ ਪਾਪਾ ਵੀ ਜਿਉਂਦੇ ਸੀ, ਤੇ ਉਦੋਂ ਮੇਰੀ ਮੰਮੀ ਨੂੰ ਕਿੰਨਾ ਚਾਅ ਹੁੰਦਾ ਸੀ ਮੇਰੇ ਆਉਣ ਦਾ, ਵੀ ਸਾਰਾ ਦਿਨ ਉਹ ਉਹਦੀ ਅੱਡੀ ਧਰਤੀ ਤੇ ਨਹੀਂ ਸੀ ਲੱਗਦੀ ਗੀ, ਮੇਰੀ ਪਸੰਦ ਦੇ ਖਾਣ ਪਕਵਾਨ ਬਣਾ ਕੇ ਰੱਖਦੀ ਸੀ, ਵੀ ਕਿੰਨੀ ਮਸਤੀ ਕਰਦੇ ਸੀ। ਵੀ ਜਿਵੇਂ ਜਿਵੇਂ ਆਪਾਂ ਵੱਡੇ ਹੁੰਨੇ ਆ, ਕਬੀਲਦਾਰੀਆਂ ਦੇ ਵਿੱਚ ਉਲਝ ਜਾਂਦੇ ਆ, ਜ਼ਿੰਮੇਵਾਰੀਆਂ ਦੇ ਵਿੱਚ, ਤਾਂ ਫਿਰ ਸਾਨੂੰ ਹਨਾ ਵੀ ਫੁਰਸਤ ਵੀ ਨਹੀਂ ਮਿਲਦੀ ਆਪਣੇ ਮਾਂ ਪਿਓ ਨੂੰ ਮਿਲਣ ਦੀ। ਚਲੋ ਉਹ ਇਸੇ ਤਰ੍ਹਾਂ ਸੋਚਾਂ ਦੇ ਵਿੱਚ ਗਵਾਚੀ ਸੀਟ ਦੇ ਉੱਪਰ ਉਹਨੂੰ ਪਈ ਨੂੰ ਨੀਂਦ ਆ ਜਾਂਦੀ ਆ। ਉਹ ਆਪਣੇ ਬੱਚਿਆਂ ਨੂੰ ਉਸੇ ਤਰ੍ਹਾਂ ਲੈ ਕੇ ਜੇ ਹਨਾ ਪੈ ਜਾਂਦੀ ਆ। ਟ੍ਰੇਨ ਦਾ ਸਫ਼ਰ ਭਾਵੇਂ ਲੰਬਾ ਸੀ, ਤੇ ਇੰਨੇ ਫੋਨ ਦੀ ਘੰਟੀ ਵੱਜਦੀ ਆ ਤੇ ਉਹਨੂੰ ਜਾਗ ਆ ਜਾਂਦੀ ਆ। ਭਾਵੇਂ ਉਹਦੇ ਬੱਚੇ ਬਹੁਤੇ ਛੋਟੇ ਨਹੀਂ ਸੀ, ਪਰ ਫਿਰ ਵੀ ਉਹ ਆਪਣੇ ਬੱਚਿਆਂ ਨੂੰ ਨਾਲ ਲਾ ਕੇ ਬੈਠੀ ਸੀ। ਉਹਨੂੰ ਆਏਂ ਸੀ ਟ੍ਰੇਨ ਦੇ ਵਿੱਚ ਆ ਮੈਂ। ਤੇ ਜਦੋਂ ਉਹ ਆਪਣੇ ਬੱਚਿਆਂ ਨੂੰ ਖੜ੍ਹੇ ਕਰਕੇ ਆਪ ਬਹਿੰਦੀ ਆ ਸੀਟ ਤੇ ਤੇ ਫੋਨ ਚੱਕਦੀ ਆ, ਤਾਂ ਉਹਦੇ ਪਤੀ ਵਿਵੇਕ ਦਾ ਫੋਨ ਹੁੰਦਾ ਤੇ ਕਹਿੰਦਾ ਕਿ ਪੂਨਮ, ਅੱਧਾ ਘੰਟਾ ਰਹਿ ਗਿਆ, ਤੇਰੀ ਟ੍ਰੇਨ ਆ ਜਿਹੜੀ ਸਟੇਸ਼ਨ ਤੇ ਪਹੁੰਚਣ ਵਾਲੀ ਆ, ਵੀ ਪੱਕਾ ਤੂੰ ਸੌਂ ਗਈ ਹੋਵੇਂਗੀ। ਉਹ ਕਹਿੰਦੀ ਵੀ ਹਾਂ, ਮੈਂ ਸੌਂ ਗਈ ਸੀ। ਕਹਿੰਦਾ ਮੈਂ ਇਸੇ ਲਈ ਫੋਨ ਕੀਤਾ ਵੀ ਧਿਆਨ ਨਾਲ ਆਪਣਾ ਸਮਾਨ ਵਗੈਰਾ ਚੱਕ ਲਾ ਤੇ ਸਟੇਸ਼ਨ ਆਉਣ ਵਾਲਾ ਗਾ। ਚਲੋ ਗੱਲਬਾਤ ਕਰਦੀ ਆ ਤੇ ਗੱਲਬਾਤ ਕਰਕੇ ਉਹ ਫੋਨ ਕੱਟ ਦਿੰਦੀ ਆ। ਅੱਧੇ ਘੰਟੇ ਬਾਅਦ ਉਹਦੀ ਟ੍ਰੇਨ ਆ ਜਿਹੜੀ ਸਟੇਸ਼ਨ ਤੇ ਪਹੁੰਚਦੀ ਆ, ਤੇ ਉਹ ਮਤਲਬ ਨਾ ਤਾਂ ਆਪਣੇ ਭਰਾ ਭਰਜਾਈ ਨੂੰ ਦੱਸ ਕੇ ਆਈ ਸੀ ਤੇ ਨਾ ਆਪਣੀ ਮਾਂ ਨੂੰ। ਉਹਨੂੰ ਇਹ ਸੀ ਵੀ ਮੈਂ ਸਰਪ੍ਰਾਈਜ਼ ਦੇਵਾਂ ਆਪਣੀ ਮਾਂ ਨੂੰ। ਉਸ ਤੋਂ ਉਹ ਆਟੋ ਲੈਂਦੀ ਆ, ਆਟੋ ਲੈ ਕੇ ਆਪਣੇ ਘਰ ਪਹੁੰਚਦੀ ਆ। ਜਦੋਂ ਉਹ ਘਰ ਪਹੁੰਚੀ, ਉਹਨੇ ਡੋਰ ਬੈਲ ਵਜਾਈ ਤਾਂ ਅੱਗੋਂ ਕੋਈ ਜਵਾਬ ਨਾ ਆਇਆ। ਉਹਨੇ ਦਰਵਾਜ਼ਾ ਥੋੜ੍ਹਾ ਜਿਹਾ ਧੱਕ ਕੇ ਵੇਖਿਆ ਤਾਂ ਮੇਨ ਗੇਟ ਆ ਜਿਹੜਾ ਉਹ ਖੁੱਲ੍ਹਾ ਸੀ। ਉਹ ਗੇਟ ਖੋਲ੍ਹ ਕੇ ਅੰਦਰ ਜਾਂਦੀ ਆ ਤੇ ਉਹ ਪੂਰੇ ਘਰ ਦੇ ਵਿੱਚ ਆਪਣੀ ਮਾਂ ਨੂੰ ਆਵਾਜ਼ਾਂ ਮਾਰਦੀ ਆ, ਮਾਂ, ਮਾਂ। ਤੇ ਉਹ ਰਸੋਈ 'ਚ ਜਾਂਦੀ ਆ ਸਿੱਧੀ, ਵੇਖਦੀ ਆ ਵੀ ਰਸੋਈ ਦੇ ਵਿੱਚ ਭਾਂਡੇ ਉਵੇਂ ਹੀ ਪਏ ਆ, ਰਸੋਈ ਦੇ ਵਿੱਚ ਖਲਾਰਾ ਪਿਆ ਤੇ ਉਹਦੀ ਮਾਂ ਤੇ ਉਹਦੀ ਭਰਜਾਈ ਉਹਨੂੰ ਕਿਤੇ ਨਜ਼ਰ ਨਹੀਂ ਆਉਂਦੀਆਂ। ਚਲ ਉਹ ਆਪਣੀ ਮਾਂ ਦੇ ਕਮਰੇ 'ਚ ਜਾਂਦੀ ਆ ਤੇ ਉਹ ਕੀ ਵੇਖਦੀ ਆ ਵੀ ਉਹਦੀ ਮਾਂ ਜਿਹੜੀ ਇੱਕ ਬੈੱਡ ਤੇ ਇੱਕ ਕੋਨੇ ਤੇ ਪਈ ਹੁੰਦੀ ਆ ਬੇਸੁੱਧ ਹੋਈ, ਤੇ ਉਹਦੇ ਫਟੇ ਜੇ ਪੁਰਾਣੇ ਜੇ ਕੱਪੜੇ ਹੁੰਦੇ ਆ, ਮੈਲੇ ਕੁਚੈਲੇ ਜੇ। ਤੇ ਉਹ ਦੇਖਦੀ ਆ ਵੀ ਮੇਰੀ ਮਾਂ ਐਂ ਕਿਵੇਂ ਪਈ ਆ, ਤੇ ਉਹ ਜਾ ਕੇ ਆਪਣੀ ਮਾਂ ਨੂੰ ਬੁਲਾਉਂਦੀ ਆ, ਉਹਦੇ ਮੱਥੇ ਤੇ ਹੱਥ ਲਾਉਂਦੀ ਆ ਤੇ ਉਹਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਉਹਦੀ ਮਾਂ ਨੂੰ ਬਹੁਤ ਜ਼ਿਆਦਾ ਬੁਖਾਰ ਹੁੰਦਾ, ਬੁਖਾਰ ਦੇ ਨਾਲ ਤਪ ਰਹੀ ਹੁੰਦੀ ਆ ਉਹ। ਤੇ ਉਹ ਆਪਣੀ ਮਾਂ ਨੂੰ ਕਹਿੰਦੀ ਆ, ਮਾਂ। ਉਹਦੀ ਮਾਂ ਥੋੜ੍ਹੀਆਂ ਜਿਹੀਆਂ ਅੱਖਾਂ ਖੋਲ੍ਹਦੀ ਆ ਤੇ ਕਹਿੰਦੀ ਆ ਕਿ ਪੂਨਮ, ਤੂੰ ਕਦੋਂ ਆਈ? ਉਹ ਕਹਿੰਦੀ, ਮਾਂ ਬਸ ਮੈਂ ਹੁਣੇ ਆਈ। ਉਹ ਕਹਿੰਦੀ, ਮਾਂ ਮੈਂ ਤਾਂ ਤੈਨੂੰ ਸਰਪ੍ਰਾਈਜ਼ ਦੇਣ ਆਈ ਸੀ ਤੇ ਤੇਰੀ ਇਹ ਹਾਲਤ। ਉਹਦੀ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਪੂਨਮ ਚੁੱਪਚਾਪ ਰਸੋਈ 'ਚ ਜਾਂਦੀ ਆ। ਰਸੋਈ 'ਚ ਜਾ ਕੇ ਉਹ ਚਾਹ ਬਣਾਉਂਦੀ ਆ ਵਧੀਆ ਜੀ। ਚਾਹ ਦੇ ਨਾਲ ਬਿਸਕੁਟ ਲਿਆ ਕੇ ਉਹ ਪਹਿਲਾਂ ਆਪਣੀ ਮਾਂ ਨੂੰ ਚਾਹ ਪਿਲਾਉਂਦੀ ਆ, ਬਿਸਕੁਟ ਖਵਾਉਂਦੀ ਆ। ਤੇ ਉਹਦੀ ਮਾਂ ਨਾ ਮਤਲਬ ਇਸ ਤਰ੍ਹਾਂ ਬਿਸਕੁਟ ਖਾ ਰਹੀ ਸੀ ਜਿਵੇਂ ਬਹੁਤ ਟਾਈਮ ਦੀ ਭੁੱਖੀ ਹੁੰਦੀ ਆ। ਜਦੋਂ ਉਹਨੂੰ ਚਾਹ ਪਿਲਾ ਕੇ ਫਿਰ ਉਹ ਦਵਾਈ ਦਿੰਦੀ ਆ ਬੁਖਾਰ ਦੀ। ਜਦੋਂ ਉਹਦੀ ਮਾਂ ਦਵਾਈ ਲੈ ਲੈਂਦੀ ਆ ਤੇ ਉਹਨੂੰ ਨੀਂਦ ਆ ਜਾਂਦੀ ਆ, ਉਹ ਸੌਂ ਜਾਂਦੀ ਆ। ਤੇ ਪੂਨਮ ਆਪਣੀ ਮਾਂ ਦੇ ਮੰਜੇ ਤੇ ਹੀ ਬਹਿ ਜਾਂਦੀ ਆ, ਬੈੱਡ ਤੇ, ਤੇ ਉਹਦਾ ਸਿਰ ਹੌਲੀ ਹੌਲੀ ਘੁੱਟਣ ਲੱਗ ਜਾਂਦੀ ਆ, ਕਦੇ ਉਹਦੀਆਂ ਲੱਤਾਂ ਘੁੱਟਣ ਲੱਗ ਜਾਂਦੀ ਆ, ਤੇ ਉਹਦੀ ਮਾਂ ਪੂਰੀ ਗੂੜ੍ਹੀ ਨੀਂਦ 'ਚ ਸੌਂ ਜਾਂਦੀ ਆ।
ਇੱਕ ਘੰਟੇ ਤੱਕ ਉਹਦੀ ਮਾਂ ਨੂੰ ਕੋਈ ਸੁਰਤ ਨਹੀਂ ਆਉਂਦੀ ਤੇ ਉਹ ਜਾ ਕੇ ਵੇਖਦੀ ਆ ਹਨਾ ਵੀ ਰਸੋਈ ਦੇ ਵਿੱਚ ਕੁਛ ਖਾਣ ਨੂੰ ਹੋਵੇ ਤਾਂ ਉਹਨੂੰ ਕੁਛ ਵੀ ਨਹੀਂ ਮਿਲਦਾ। ਤੇ ਉਹ ਬਾਹਰ ਜਾਂਦੀ ਆ, ਬਾਹਰ ਜਾ ਕੇ ਗੁਆਂਢੀਆਂ ਦੇ ਮੁੰਡੇ ਨੂੰ ਭੇਜ ਕੇ ਉਹ ਸਬਜ਼ੀ ਮੰਗਾਉਂਦੀ ਆ ਵੀ ਸਬਜ਼ੀ ਬਣਾ ਲੂੰ ਚੱਲ, ਕਿਉਂਕਿ ਉਹਨੂੰ ਭੁੱਖ ਲੱਗੀ ਸੀ। ਉਹ ਆਪਣੀ ਭਰਜਾਈ ਦਾ ਫੋਨ ਲਾਉਂਦੀ ਆ, ਪਰ ਉਹਦੀ ਭਰਜਾਈ ਫੋਨ ਨਹੀਂ ਚੱਕਦੀ। ਤੇ ਉਹ ਸੋਚਦੀ ਆ ਵੀ ਨਾ ਭਰਾ ਤਾਂ ਚਲੋ ਡਿਊਟੀ ਗਿਆ ਹੋਊ, ਵੀ ਭਰਜਾਈ ਵੀ ਘਰੇ ਨਹੀਂ, ਵੀ ਮਾਂ ਦੀ ਇਹ ਹਾਲਤ, ਚਲੋ ਉਹਨੂੰ ਫਿਕਰ ਜਿਹੀ ਹੋਣ ਲੱਗਦੀ ਆ। ਤੇ 2 ਘੰਟਿਆਂ ਬਾਅਦ ਪੂਨਮ ਦੀ ਮਾਂ ਉੱਠ ਜਾਂਦੀ ਆ ਤੇ ਜਦੋਂ ਉੱਠਦੀ ਆ ਤੇ ਪੂਨਮ ਆਪਣੀ ਮਾਂ ਕੋਲ ਹੁੰਦੀ ਆ ਤੇ ਕਹਿੰਦੀ, ਮਾਂ ਤੇਰੀ ਇਹ ਹਾਲਤ, ਇੰਨਾ ਬੁਖਾਰ, ਤੇ ਭਾਬੀ ਕਿੱਥੇ ਆ? ਉਹ ਕਹਿੰਦੀ ਵੀ ਤੇਰੀ ਭਾਬੀ ਤਾਂ ਆਪਣੀ ਕਿਸੇ ਸਹੇਲੀ ਦੇ ਜਨਮ ਦਿਨ ਤੇ ਗਈ ਹੋਈ ਆ। ਉਹ ਕਹਿੰਦੀ ਵੀ ਭਾਬੀ ਨੂੰ ਸ਼ਰਮ ਨਹੀਂ ਆਉਂਦੀ ਵੀ ਤੈਨੂੰ ਤਾਂ ਇੰਨਾ ਬੁਖਾਰ ਆ, ਤੂੰ ਤਾਂ ਇੰਨੀ ਬਿਮਾਰ ਆ ਤੇ ਤੈਨੂੰ ਇਸ ਹਾਲਤ ਦੇ ਵਿੱਚ ਛੱਡ ਕੇ ਗਈ ਆ। ਉਹ ਕਹਿੰਦੀ ਕੋਈ ਨਾ ਪੁੱਤ, ਵੀ ਫਿਰ ਕੀ ਹੋ ਗਿਆ ਹਨਾ, ਚਲ ਉਹਨੇ ਤਾਂ ਜਾਣਾ ਹੀ ਸੀ। ਉਹ ਆਪਣੀ ਨੂੰਹ ਦੀ ਸਾਈਡ ਲੈਂਦੀ ਆ, ਪਰ ਪੂਨਮ ਨੂੰ ਇਸ ਗੱਲ ਦਾ ਗੁੱਸਾ ਆ ਜਾਂਦਾ। ਉਹ ਕਹਿੰਦੀ ਮੇਰਾ ਫੋਨ ਵੀ ਨਹੀਂ ਚੱਕ ਰਹੀ। ਤੇ ਉਹਨੂੰ ਕਹਿੰਦੀ ਵੀ ਮਾਂ ਤੇਰੀ ਇਹ ਹਾਲਤ, ਵੀ ਮੈਨੂੰ ਨਹਾਤੀ ਨੂਤੀ ਵੀ ਨਹੀਂ ਲੱਗਦੀ, ਵੀ ਤੇਰੇ ਕੱਪੜੇ ਵੀ ਜਮਾਂ ਫਟੇ ਪੁਰਾਣੇ, ਵੀ ਇਹੋ ਜਿਹੇ ਕੱਪੜੇ ਕੋਈ ਪਾਉਂਦਾ? ਤੈਨੂੰ ਪਤਾ ਜਦੋਂ ਮੇਰੇ ਪਾਪਾ ਜਿਉਂਦੇ ਹੁੰਦੇ ਸੀਗੇ ਤੇ ਉਹ ਤੈਨੂੰ ਕਦੇ ਮਾੜਾ ਕੱਪੜਾ ਨਹੀਂ ਪਾਉਣ ਦਿੰਦੇ ਸੀ, ਵੀ ਤੇਰੀ ਇਹ ਹਾਲਤ। ਤਾਂ ਪੂਨਮ ਦੀ ਜਿਹੜੀ ਮਾਂ ਗੀ ਉਹ ਕੁਛ ਨਹੀਂ ਕਹਿੰਦੀ, ਉਹ ਆਪਣੀ ਨੂੰਹ ਨੂੰ ਜਾਂ ਪੁੱਤ ਬਾਰੇ ਕੋਈ ਗੱਲ ਨਹੀਂ ਕਰਦੀ। ਪਰ ਪੂਨਮ ਸੀ ਜਿਹੜੀ ਉਹ ਹਾਲਤ ਵੇਖ ਕੇ ਸਮਝ ਚੁੱਕੀ ਸੀ ਵੀ ਮੇਰੀ ਮਾਂ ਨਾਲ ਇਸ ਘਰ ਦੇ ਵਿੱਚ ਕੁਝ ਵੀ ਸਹੀ ਨਹੀਂ ਹੋ ਰਿਹਾ। ਉਹ ਕਹਿੰਦੀ ਮਾਂ ਤੈਨੂੰ ਮੇਰੀ ਸਹੁੰ ਲੱਗੇ ਵੀ ਗੱਲ ਦੱਸ ਕੀ ਹੋਈ ਆ, ਵੀ ਤੈਨੂੰ ਕਾਹਦੀ ਫਿਕਰ ਹੈਗੀ, ਤੂੰ ਇਸ ਹਾਲਤ ਦੇ ਵਿੱਚ ਕਿਉਂ? ਵੀ ਜਦੋਂ ਹੁਣ ਪਾਪਾ ਦੀ ਪੈਨਸ਼ਨ ਆਉਂਦੀ ਹੈ, ਤੈਨੂੰ ਅੱਧੀ ਪੈਨਸ਼ਨ ਤਾਂ ਪਾਪਾ ਦੀ ਮਿਲਦੀ ਆ ਨਾ ਪਾਪਾ ਦੇ ਜਾਣ ਬਾਅਦ, ਫਿਰ ਵੀ ਤੇਰੀ ਇਹ ਹਾਲਤ। ਤੇ ਉਹ ਦੱਸਣ ਲੱਗ ਜਾਂਦੀ, ਉਹ ਕਹਿੰਦੀ ਪੁੱਤ ਮੈਂ ਤੈਨੂੰ ਕਦੇ ਦੱਸਿਆ ਨਹੀਂ, ਤੂੰ ਤਾਂ ਮੁੜ ਕੇ ਕਦੇ ਆਈ ਨਹੀਂ ਹਨਾ, ਵੀ ਤੂੰ ਤਾਂ ਆਪਦੀ ਕਬੀਲਦਾਰੀ 'ਚ ਉਲਝ ਗਈ, ਵੀ ਤੇਰੀ ਭਰਜਾਈ ਮੇਰੇ ਨਾਲ ਚੰਗਾ ਵਿਵਹਾਰ ਨਹੀਂ ਕਰਦੀ, ਵੀ ਮੈਨੂੰ ਰੋਟੀ ਪਾਣੀ ਵੀ ਰੱਜਵਾਂ ਨਹੀਂ ਦਿੰਦੀ ਹੈਗੀ। ਕਹਿੰਦੀ ਮੈਨੂੰ ਕਹਿ ਦਿੰਦੀ ਆ ਵੀ ਤੂੰ ਸਾਰਾ ਦਿਨ ਵਿਹਲੀ ਪਈ ਖਾਣ ਨੂੰ ਮੰਗਦੀ ਰਹਿਣੀ ਹੈਗੀ। ਕਹਿੰਦੀ ਸ਼ੂਗਰ ਕਰਕੇ, ਬੁਢਾਪੇ ਕਰਕੇ ਵੀ ਮਨ ਆ ਜਿਹੜਾ ਉਹ ਬੱਚਿਆਂ ਵਰਗਾ ਹੋ ਗਿਆ, ਵੀ ਵਾਰ-ਵਾਰ ਭੁੱਖ ਲੱਗਦੀ ਆ। ਜਦੋਂ ਵੀ ਮੈਂ ਕੁਛ ਖਾਣ ਨੂੰ ਮੰਗਦੀ ਆ ਤਾਂ ਤੇਰੀ ਭਰਜਾਈ ਭਾਂਡੇ ਚਲਾ ਚਲਾ ਮਾਰਦੀ ਆ, ਕਿੰਨਾ ਕੁਝ ਸੁਣਾਉਂਦੀ ਆ। ਉਹ ਕਹਿੰਦੀ ਵੀ ਤੂੰ ਮੇਰੇ ਭਰਾ ਨੂੰ ਕਿਉਂ ਨਹੀਂ ਕਹਿੰਦੀ? ਕਹਿੰਦੀ ਤੇਰੇ ਭਰਾ ਨੂੰ ਮੈਂ ਬਹੁਤ ਵਾਰ ਕਹਿਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਆਪਣੀ ਘਰਵਾਲੀ ਦੇ ਖਿਲਾਫ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਹੁੰਦਾ ਗਾ। ਇਸ ਕਰਕੇ ਕਹਿੰਦੀ ਬਸ ਮੈਂ ਤਾਂ ਆਪਣਾ ਗੁਜ਼ਾਰਾ ਕਰ ਰਹੀ ਹਾਂ। ਉਹ ਕਹਿੰਦੀ ਮਾਂ ਤੂੰ ਬਹੁਤ ਗਲਤ ਕਰ ਰਹੀ ਆ, ਤੂੰ ਮੈਨੂੰ ਫੋਨ ਤੇ ਕਿਉਂ ਨਹੀਂ ਦੱਸਿਆ? ਜਦੋਂ ਵੀ ਮੈਂ ਤੇਰੇ ਨਾਲ ਫੋਨ ਤੇ ਗੱਲ ਕਰਦੀ ਹਾਂ ਤੂੰ ਹਾਂ ਹੂੰ ਕਰਦੀ ਆ, ਤੂੰ ਕੁਝ ਕਿਉਂ ਨਹੀਂ ਦੱਸਦੀ? ਉਹ ਕਹਿੰਦੀ ਵੀ ਤੇਰੀ ਭਰਜਾਈ ਹੈ ਜਿਹੜੀ ਉਹ ਕੋਲ ਖੜੀ ਹੁੰਦੀ ਹੈ ਜਦੋਂ ਵੀ ਤੇਰਾ ਫੋਨ ਆਉਂਦਾ, ਵੀ ਉਹ ਮੈਨੂੰ ਕਹਿੰਦੀ ਹੁੰਦੀ ਹੈ ਵੀ ਜੇ ਕਿਸੇ ਨੂੰ ਕੁਛ ਦੱਸਿਆ ਜਾਂ ਬੋਲੀ ਤਾਂ ਮੈਂ ਤੈਨੂੰ ਘਰੋਂ ਕੱਢ ਦੂੰਗੀ। ਉਹ ਕਹਿੰਦੀ ਵੀ ਮਾਂ ਤੂੰ ਇਹੋ ਜਿਹੀ ਜਿੱਲਤ ਭਰੀ ਜ਼ਿੰਦਗੀ ਜਿਉਂ ਰਹੀ ਆ, ਵੀ ਤੂੰ ਆਪਣਾ ਸਟੈਂਡ ਕਿਉਂ ਨਹੀਂ ਲੈਂਦੀ? ਉਹ ਕਹਿੰਦੀ ਪੁੱਤ ਮੈਂ ਸਟੈਂਡ ਕਾਹਦੇ ਵਾਸਤੇ ਲਵਾਂ, ਵੀ ਮੇਰਾ ਇੱਕੋ ਇੱਕ ਪੁੱਤ ਹਨਾ, ਉਹਨੂੰ ਮੈਂ ਇੰਨੇ ਚਾਵਾਂ ਲਾਡਾਂ ਨਾਲ ਪਾਲਿਆ, ਵੀ ਮੈਂ ਤਾਂ ਕਦੇ ਉਮੀਦ ਵੀ ਨਹੀਂ ਕੀਤੀ ਸੀ ਵੀ ਇਸ ਤਰ੍ਹਾਂ ਹੋ ਜੂ। ਉਹ ਕਹਿੰਦੀ ਵੀ ਜਦੋਂ ਪਾਪਾ ਨੇ ਵਸੀਅਤ ਕਰਾਈ ਸੀ ਉਦੋਂ ਪਾਪਾ ਤੇਰੇ ਨਾਂ ਕਰਾਉਂਦੇ ਸੀ ਇਹੀ ਘਰ, ਤੇ ਤੂੰ ਉਹਨਾਂ ਨੂੰ ਕਿਉਂ ਰੋਕਿਆ? ਤੂੰ ਕਿਉਂ ਕਿਹਾ ਵੀ ਮੁੰਡੇ ਦੇ ਨਾਂ ਕਰਾ ਦੇ? ਸਾਰਾ ਤੂੰ ਘਰ ਤੇ ਜ਼ਮੀਨ ਜਾਇਦਾਦ ਉਹਦੇ ਨਾਂ ਕਰਾਤੀ, ਵੀ ਹੁਣ ਉਹ ਤਾਂ ਆਪਦੀ ਮਰਜ਼ੀ ਕਰੂਗਾ। ਪਰ ਕਹਿੰਦੀ ਮੈਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੀ। ਤੇ ਚਲੋ ਉਹ ਕਹਿੰਦੀ ਵੀ ਪੁੱਤ ਕੋਈ ਨਾ, ਵੀ ਜ਼ਮੀਨ ਜਾਂ ਘਰ ਦੇ ਲਾਲਚ ਨਾਲ ਥੋੜ੍ਹੀ ਸਾਂਭਣਾ ਹੁੰਦਾ, ਉਹ ਤਾਂ ਵੈਸੀ ਗੱਲ ਹੁੰਦੀ ਆ ਵੀ ਜੇ ਕਿਸੇ ਨੂੰਹ ਧੀ ਦੇ ਸੰਸਕਾਰ ਚੰਗੇ ਨੇ ਹਨਾ ਤੇ ਫੇਰ ਸਾਂਭਦੀ ਆ। ਵੀ ਕੋਈ ਨਾ ਪੁੱਤ, ਤੂੰ ਨਾ ਉਹਨਾਂ ਨਾਲ ਵਿਗਾੜ ਪਾਈ ਕਿਸੇ ਗੱਲ ਦਾ, ਵੀ ਮੇਰੀ ਤਾਂ ਜਿਵੇਂ ਹੈਗੀ ਆ ਉਵੇਂ ਕੱਟੀ ਜਾਂਦੀ ਆ। ਉਹ ਕਹਿੰਦੀ ਨਹੀਂ ਮਾਂ, ਇਹ ਨਹੀਂ ਹੋ ਸਕਦਾ। ਕਹਿੰਦੀ ਮੇਰੇ ਵੀ ਸੱਸ ਸਹੁਰਾ ਹੈਗੇ ਨੇ, ਮੈਂ ਵੀ ਆਪਣੇ ਸੱਸ ਸਹੁਰੇ ਨਾਲ ਰਹਿਣੀ ਆ, ਉਹਨਾਂ ਦੀ ਜ਼ਮੀਨ ਜਾਇਦਾਦ ਉਹਨਾਂ ਕੋਲ ਆ, ਮੇਰੇ ਘਰ ਵਾਲੇ ਨਾਂ ਵੀ ਉਹਨਾਂ ਨੇ ਕਰਾਈ ਹੋਈ ਆ, ਪਰ ਕਹਿੰਦੀ ਐਂ ਥੋੜ੍ਹੀ ਆ ਵੀ ਮੈਂ ਉਹਨਾਂ ਤੋਂ ਕੰਮ ਕਰਵਾਵਾਂ ਸਾਰਾ ਦਿਨ। ਕਹਿੰਦੀ ਇਹ ਗੱਲ ਤਾਂ ਠੀਕ ਨਹੀਂ, ਜਿੰਨਾ ਮਾਂ ਤੂੰ ਸਹੇਂਗੀ ਓਨਾ ਹੀ ਤੇਰੇ ਨਾਲ ਇਸ ਘਰ ਦੇ ਵਿੱਚ ਦੁਰਵਿਵਹਾਰ ਹੋਊਗਾ। ਐਸੇ ਤਰ੍ਹਾਂ ਉਹ ਮਾਵਾਂ ਧੀਆਂ ਗੱਲ ਕਰ ਰਹੀਆਂ ਹੁੰਦੀਆਂ ਤਾਂ ਇੰਨੇ ਪੂਨਮ ਦੀ ਭਰਜਾਈ ਆ ਜਾਂਦੀ ਆ। ਘਰੇ ਵੜਦੇ ਉਹ ਜਦੋਂ ਸਿੱਧੇ ਰਸੋਈ 'ਚ ਜਾਂਦੀ ਆ, ਹੁਣ ਉਹਨੂੰ ਐਂ ਤਾਂ ਪਤਾ ਨਹੀਂ ਸੀ ਵੀ ਮੇਰੀ ਨਣਦ ਆਈ ਹੋਈ ਆ। ਰਸੋਈ ਦਾ ਹਾਲ ਵੇਖ ਕੇ ਉਹ ਬੁੜਬੁੜ ਕਰਨ ਲੱਗ ਜਾਂਦੀ ਆ, ਉੱਚੀ ਉੱਚੀ ਬੋਲਦੀ ਆ। ਕਹਿੰਦੀ ਸਾਰਾ ਦਿਨ ਮਹਾਰਾਣੀ ਕਹਿੰਦੀ ਪਈ ਰਹਿੰਦੀ ਆ, ਜਿਵੇਂ ਕਹਿੰਦੀ ਛੱਡ ਕੇ ਗਈ ਸੀ ਸਾਰੀ ਰਸੋਈ ਉਵੇਂ ਹੀ ਪਈ ਆ। ਤੈਨੂੰ ਮੈਂ ਕਹਿ ਕੇ ਗਈ ਸੀ ਵੀ ਰਸੋਈ ਸਾਫ਼ ਕਰਦੀਂ, ਨਾਲੇ ਭਾਂਡੇ ਮਾਂਜਦੀਂ, ਸਾਰਾ ਦਿਨ ਖਾਣ ਨੂੰ ਤਾਂ ਮੰਗਦੀ ਰਹਿਣੀ ਆ, ਤੇਥੋਂ ਦੋ ਕੰਮ ਨਹੀਂ ਹੋਏ, ਜਿਵੇਂ ਮੈਂ ਛੱਡ ਕੇ ਗਈ ਸੀ ਉਵੇਂ ਹੀ ਪਈ ਆ। ਬੁੜਬੁੜ ਕਰਦੀ ਜਦੋਂ ਉਹ ਇੱਧਰ ਆਉਂਦੀ ਆ ਹਨਾ ਆਪਣੀ ਸੱਸ ਦੇ ਕਮਰੇ 'ਚ, ਤੇ ਉਹ ਵੇਖ ਕੇ ਹੈਰਾਨ ਰਹਿ ਜਾਂਦੀ ਆ, ਕਿਉਂਕਿ ਅੱਗੇ ਉਹਦੀ ਨਣਦ ਹੁੰਦੀ ਆ ਘਰੇ ਕਮਰੇ ਦੇ ਵਿੱਚ। ਤੇ ਉਹ ਆਪਣੀ ਨਣਦ ਨੂੰ ਕਹਿੰਦੀ ਕਿ ਪੂਨਮ ਦੀਦੀ ਆਪ ਤੁਸੀਂ ਕਦੋਂ ਆਏ? ਉਹ ਕਹਿੰਦੀ ਕਿ ਬਸ ਜਦੋਂ ਤੁਸੀਂ ਵੇਖ ਲਿਆ। ਤੇ ਉਹ ਕਹਿੰਦੀ ਵੀ ਤੂੰ ਫੋਨ ਵੀ ਨਹੀਂ ਕੀਤਾ। ਕਹਿੰਦੀ ਜੇ ਮੈਂ ਫੋਨ ਕਰਕੇ ਆਉਂਦੀ ਤੇ ਫਿਰ ਮੈਨੂੰ ਕਿਵੇਂ ਪਤਾ ਲੱਗਦਾ ਵੀ ਜਿਹੜਾ ਕੁਝ ਤੁਸੀਂ ਮੇਰੀ ਮਾਂ ਨਾਲ ਕਰ ਰਹੇ ਹੋ। ਉਹ ਕਹਿੰਦੀ ਅੱਛਾ, ਤੈਨੂੰ ਇੰਨਾ ਫਿਕਰ ਆਪਦੀ ਮਾਂ ਦਾ, ਜੇ ਤੈਨੂੰ ਆਪਣੀ ਮਾਂ ਦਾ ਇੰਨਾ ਹੀ ਮੋਹ ਆ, ਤੂੰ ਕਿਉਂ 2 ਸਾਲ ਬਾਅਦ ਆਈ ਆ, ਤੂੰ ਕਿਉਂ ਨਾ ਆਈ? ਉਹ ਕਹਿੰਦੀ ਵੀ ਮੇਰੀ ਜ਼ਿੰਮੇਵਾਰੀ ਆ, ਮੇਰੇ ਆਪਦੇ ਘਰ ਦੇ ਮੇਰੇ ਵੀ ਬਜ਼ੁਰਗ ਸੱਸ ਸਹੁਰਾ ਹੈਗੇ ਆ, ਕੰਮ ਧੰਦੇ ਇਹੋ ਜਿਹੇ ਹੋ ਜਾਂਦੇ। ਕਹਿੰਦੀ ਅੱਛਾ, ਮੈਂ ਨਾ ਆਵਾਂ ਤੇ ਤੁਸੀਂ ਮੇਰੀ ਮਾਂ ਨਾਲ ਇਹੋ ਜਿਹਾ ਬਿਹੇਵ ਕਰੋ। ਚਲੋ ਉਹ ਆਪਣੀ ਭਰਜਾਈ ਨਾਲ ਕਾਫੀ ਤੂੰ ਤੂੰ ਮੈਂ ਮੈਂ ਉਹਦੀ ਹੁੰਦੀ ਆ ਤੇ ਇੰਨੇ ਉਹਦਾ ਭਰਾ ਆ ਜਾਂਦਾ। ਜਦੋਂ ਉਹਦਾ ਭਰਾ ਆਉਂਦਾ, ਉਹ ਵੇਖਦਾ ਵੀ ਅੰਦਰੋਂ ਕਿਸੇ ਦੀ ਆਵਾਜ਼ ਆ ਰਹੀ ਆ। ਉਹ ਵੇਖਦਾ ਪੂਨਮ ਆਈ ਆ ਤੇ ਪੂਨਮ ਬੋਲ ਰਹੀ ਹੁੰਦੀ ਆ, ਗੁੱਸੇ 'ਚ ਹੁੰਦੀ ਆ, ਤੇ ਉਹ ਆਪਦੇ ਭਰਾ ਨੂੰ ਮਿਲਦੀ ਵੀ ਨਹੀਂ ਤੇ ਉਹਨੂੰ ਕਹਿਣ ਲੱਗ ਜਾਂਦੀ ਆ ਵੀ ਮੈਨੂੰ ਸ਼ਰਮ ਆਉਂਦੀ ਆ ਵੀ ਤੁਸੀਂ ਮੇਰੇ ਭਰਾ ਭਰਜਾਈ ਹੋ, ਵੀ ਮਾਂ ਦੀ ਇਹ ਹਾਲਤ ਹੋਈ ਪਈ ਆ ਤੇ ਤੁਹਾਡਾ ਕੋਈ ਧਿਆਨ ਨਹੀਂ। ਉਹ ਕਹਿੰਦਾ ਵੀ ਕੀ ਗੱਲ ਹੋ ਗਈ ਪੂਨਮ, ਤੂੰ ਅੱਜ ਕਦੋਂ ਆਈ ਤੇ ਕਦੋਂ ਤੂੰ ਆ ਕੇ ਲੜ ਵੀ ਪਈ? ਉਹ ਕਹਿੰਦੀ ਵੀ ਮੈਂ ਤਾਂ ਸਰਪ੍ਰਾਈਜ਼ ਦੇਣ ਆਈ ਸੀ ਤੁਹਾਨੂੰ ਹਨਾ, ਮੈਨੂੰ ਤਾਂ ਐਂ ਸੀ ਵੀ ਤੁਸੀਂ ਮੈਨੂੰ ਉਡੀਕਦੇ ਹੋਵੋਗੇ, ਪਰ ਕਹਿੰਦੀ ਮੈਨੂੰ ਤਾਂ ਅੱਗੋਂ ਵੱਡਾ ਸਰਪ੍ਰਾਈਜ਼ ਮਿਲ ਗਿਆ। ਭਾਬੀ ਕਿੱਥੇ ਗਈ ਸੀ ਪਤਾ ਤੁਹਾਨੂੰ? ਤੁਸੀਂ ਡਿਊਟੀ ਚਲੇ ਗਏ ਤੇ ਮਾਂ ਦੀ ਕੀ ਹਾਲਤ ਸੀ, ਵੀ ਕੀ ਮਾਂ ਨੇ ਤੁਹਾਨੂੰ ਇਸੇ ਕਰਕੇ ਪੜ੍ਹਾ ਲਿਖਾ ਕੇ ਨੌਕਰੀ ਤੇ ਲਾਇਆ, ਕੀ ਹਾਲਤ ਕਰ ਰੱਖੀ ਹੈ ਤੁਸੀਂ? ਉਹ ਕਹਿੰਦਾ ਵੀ ਜੇ ਤੈਨੂੰ ਮਾਂ ਦਾ ਇੰਨਾ ਹੀ ਫਿਕਰ ਆ ਫਿਰ ਤੂੰ ਮਾਂ ਨੂੰ ਨਾਲ ਲੈ ਜਾ ਨਾ। ਉਹ ਕਹਿੰਦੀ ਮੈਂ ਕਿਉਂ ਲੈ ਕੇ ਜਾਵਾਂ, ਮੇਰੇ ਸੱਸ ਸਹੁਰਾ ਹੈਗੇ ਆ ਮੇਰੇ ਘਰ 'ਚ, ਤੇਰੀ ਕੀ ਜ਼ਿੰਮੇਵਾਰੀ ਹੈ? ਕਹਿੰਦੀ ਫਿਰ ਜਿਹੜੀ ਪ੍ਰਾਪਰਟੀ ਦਾ ਤੂੰ ਮਾਲਕ ਬਣਿਆ ਬੈਠਾ, ਜਿਹੜੀ ਚੀਜ਼ ਦਾ ਤੂੰ ਮਾਲਕ ਬਣਿਆ ਬੈਠਾ, ਉਹ ਇਸੇ ਮਾਂ ਪਿਓ ਦੀ ਆ, ਵੀ ਸਾਂਭਣ ਵੇਲੇ ਮੈਂ ਸਾਂਭਾਂ, ਵੈਸੇ ਮੈਂ ਆਪਦੀ ਮਾਂ ਨੂੰ ਕੋਈ ਧੱਕਾ ਨਹੀਂ ਦੇ ਸਕਦੀ। ਜੇ ਤੂੰ ਇਸ ਗੱਲ ਤੋਂ ਮੁਨਕਰ ਹੋ ਜੇ ਨਾ ਵੀ ਮੈਂ ਨਹੀਂ ਸਾਂਭਣਾ, ਮੈਂ ਲੈ ਵੀ ਜਾਊਂਗੀ, ਪਰ ਕਹਿੰਦੀ ਕਾਨੂੰਨ ਕੀ ਕਹਿੰਦਾ, ਸਾਡੇ ਸਮਾਜ ਦੇ ਕਾਇਦੇ ਕਾਨੂੰਨ ਕੀ ਨੇ, ਮਾਂ ਨੇ ਕੀ ਮਾੜਾ ਕੀਤਾ ਵੀ ਜਿਹੜੇ ਮਾਂ ਦੀ ਇਹੋ ਜਿਹੀ ਹਾਲਤ ਹੋ ਗਈ।
ਮਾਂ ਤਾਂ ਵੈਸੇ ਹੀ ਕੰਮ ਤੋਂ ਨਹੀਂ ਟਲਦੀ, ਵੈਸੇ ਹੀ ਬਹਿੰਦੀ ਨਹੀਂ, ਪਰ ਮਾਂ ਦੀ ਇਹ ਹਾਲਤ। ਮਾਂ ਦੀ ਪੈਨਸ਼ਨ ਵੀ ਆਉਂਦੀ ਆ, ਜ਼ਮੀਨ ਜਾਇਦਾਦ ਵੀ ਤੁਹਾਨੂੰ ਮਿਲ ਗਿਆ ਸਾਰਾ ਕੁਛ, ਫਿਰ ਵੀ ਤੁਸੀਂ ਇੱਦਾਂ ਕਰਦੇ ਹੋ। ਉਹ ਕਹਿੰਦਾ ਫਿਰ ਤੂੰ ਕੀ ਕਰ ਲੇਂਗੀ, ਤੂੰ ਸਾਡੇ ਘਰੇ ਆ ਕੇ ਨੰਬਰਦਾਰੀ ਕਰਦੀ ਆ। ਕਹਿੰਦਾ ਅਸੀਂ ਇਹਨੂੰ ਕੀ ਕਹਿਣੇ ਆ, ਜੇ ਚਾਰ ਭਾਂਡੇ ਮਾਂਜ ਲੈਂਦੀ ਆ ਜਾਂ ਕੰਮ ਕਰ ਲੈਂਦੀ ਆ, ਫਿਰ ਕਿਹੜਾ ਇਹ ਲਿੱਸੀ ਹੋ ਜਾਂਦੀ ਆ? ਸਾਰਿਆਂ ਦੀਆਂ ਔਰਤਾਂ ਹੀ ਕਰਦੀਆਂ ਨੇ, ਇਹ ਕੋਈ ਲਹਿਦਾ ਕਰਦੀ ਆ। ਮਤਲਬ ਆਪਣੀ ਗਲਤੀ ਮੰਨਣ ਦੀ ਬਜਾਏ ਉਹ ਆਪਣੀ ਭੈਣ ਨਾਲ ਲੜਨ ਲੱਗ ਜਾਂਦਾ। ਆਪਣੇ ਭਰਾ ਤੇ ਭਰਜਾਈ ਦਾ ਇਹੋ ਜਿਹਾ ਰੂਪ ਦੇਖ ਕੇ ਫਿਰ ਪੂਨਮ ਆ ਜਿਹੜੀ ਉਹ ਫੈਸਲਾ ਕਰਦੀ ਆ। ਉਹ ਆਪਣੇ ਪਾਪਾ ਦੇ ਇੱਕ ਦੋਸਤ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ, ਅੰਕਲ ਤੁਸੀਂ ਹੁਣੇ ਘਰ ਆ ਜਾਓ। ਚਲੋ ਉਹ ਕਹਿੰਦਾ ਵੀ ਆ ਜਾਨਾ ਪੁੱਤ। ਤੇ ਉਹ ਆ ਕੇ ਜਦੋਂ ਵੇਖਦਾ ਹਨਾ, ਦੇਖ ਕੇ ਉਹਨੂੰ ਪਤਾ ਲੱਗ ਜਾਂਦਾ ਵੀ ਘਰ ਦਾ ਮਾਹੌਲ ਆ ਜਿਹੜਾ ਸ਼ਾਇਦ ਅਪਸੈਟ ਆ। ਤੇ ਉਸ ਤੋਂ ਬਾਅਦ ਪੂਨਮ ਉਹਨਾਂ ਨੂੰ ਕਹਿੰਦੀ, ਅੰਕਲ ਤੁਸੀਂ ਵਕੀਲ ਨੂੰ ਬੁਲਾਓ ਤੇ ਜਿਹੜੀ ਮੇਰੇ ਪਾਪਾ ਦੀ ਵਸੀਅਤ ਆ ਉਹ ਵਸੀਅਤ ਤੜਵਾਉਣੀ ਆ, ਕਿਉਂਕਿ ਮੇਰੇ ਪਾਪਾ ਨੇ ਵਸੀਅਤ ਦੇ ਵਿੱਚ ਇਹ ਲਿਖਿਆ ਸੀ ਵੀ ਜੇ ਮੇਰਾ ਨੂੰਹ ਪੁੱਤ ਸਾਡੇ ਦੋਨਾਂ ਜੀਆਂ ਦੀ ਵਧੀਆ ਸੇਵਾ ਕਰਨਗੇ, ਸੰਭਾਲ ਕਰਨਗੇ, ਤਾਂ ਇਹ ਪ੍ਰਾਪਰਟੀ ਇਹਨਾਂ ਦੀ, ਵੀ ਨਹੀਂ ਮੈਂ ਇਹ ਪ੍ਰਾਪਰਟੀ ਇਹਨਾਂ ਨੂੰ ਨਹੀਂ ਦੇਊਂਗਾ। ਉਹ ਕਹਿੰਦੀ ਵੀ ਇਹਨਾਂ ਨੇ ਤਾਂ ਮੇਰੀ ਮਾਂ ਦੀ ਇਹ ਹਾਲਤ ਕਰਤੀ ਤੇ ਪ੍ਰਾਪਰਟੀ ਇਹਨਾਂ ਨੂੰ ਕਾਹਦੇ ਵਾਸਤੇ? ਕਹਿੰਦੀ ਮੇਰੀ ਮਾਂ ਤਾਂ ਮਰਨ ਵਰਗੀ ਪਈ ਆ ਤੇ ਇਹ ਪਾਰਟੀਆਂ ਤੇ ਜਾਂਦੇ ਫਿਰਦੇ ਆ। ਚਲੋ ਉਹ ਉਹਦੇ ਪਾਪਾ ਦਾ ਦੋਸਤ ਆ ਜਿਹੜਾ ਵਕੀਲ ਨੂੰ ਫੋਨ ਕਰ ਦਿੰਦਾ। ਵਕੀਲ ਆਉਂਦਾ ਤੇ ਵਕੀਲ ਉਹਦੀ ਬਜ਼ੁਰਗ ਦੀ ਔਰਤ, ਉਹਦੀ ਪੂਨਮ ਦੀ ਮੰਮੀ ਦੀ ਹਾਲਤ ਵੇਖਦਾ ਹਨਾ, ਤੇ ਉਹਦੀ ਮੰਮੀ ਆ ਜਿਹੜੀ ਉਹ ਵੀ ਫਿਰ ਸਟੈਂਡ ਲੈ ਲੈਂਦੀ ਆ। ਉਹ ਕਹਿੰਦੀ ਪੁੱਤ ਮੇਰਾ ਜੀਅ ਨਹੀਂ ਕਰਦਾ ਸੀ ਕਿ ਮੈਂ ਆਪਣੇ ਪੁੱਤ ਦੇ ਨਾਂ ਵਸੀਅਤ ਤੜਾਵਾਂ, ਪਰ ਕਹਿੰਦੀ ਇਹਨਾਂ ਨੇ ਵਾਕਿਆ ਹੀ ਮੈਨੂੰ ਭਿਖਾਰੀਆਂ ਵਰਗੀ ਬਣਾ ਦਿੱਤਾ, ਮੇਰੀ ਹਾਲਤ। ਕਹਿੰਦੀ ਇਹ ਤਾਂ ਮੈਨੂੰ ਬੁਖਾਰ ਚੜ੍ਹੇ ਤੋਂ ਬਿਮਾਰੀ 'ਚ ਵੀ ਨਹੀਂ ਪੁੱਛਦੇ, ਵੀ ਮੈਂ ਇਹ ਵਸੀਅਤ ਤੜਵਾਉਣਾ ਚਾਹੁੰਦੀ ਆ। ਪੂਨਮ ਦਾ ਭਰਾ ਬਹੁਤ ਰੋਕਦਾ ਕਿ ਇੱਦਾਂ ਨਾ ਕਰੋ, ਵੀ ਇਹ ਕਿਵੇਂ ਹੋ ਸਕਦਾ, ਇਹ 'ਤੇ ਮੇਰਾ ਹੱਕ ਆ। ਉਹ ਕਹਿੰਦੀ ਵੀ ਜੇ ਤੇਰਾ ਪ੍ਰਾਪਰਟੀ 'ਤੇ ਹੱਕ ਆ ਤੇ ਫਿਰ ਮਾਂ ਪਿਓ 'ਤੇ ਕਿਉਂ ਨਹੀਂ ਹੱਕ, ਇਹਨਾਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਕਿਉਂ ਨਹੀਂ? ਤੇ ਫਿਰ ਜਿਹੜੀ ਪੂਨਮ ਦੀ ਮਾਂ ਗੀ ਉਹ ਵਕੀਲ ਨੂੰ ਕਹਿ ਕੇ ਵਸੀਅਤ ਤੜਵਾ ਕੇ ਦੁਬਾਰਾ ਵਸੀਅਤ ਤਿਆਰ ਕਰਦੀ ਆ ਤੇ ਕਹਿੰਦੀ ਆ ਕਿ ਜੇ ਮੇਰੇ ਨੂੰਹ ਪੁੱਤਰ ਮੇਰੀ ਚੰਗੀ ਤਰ੍ਹਾਂ ਸੰਭਾਲ ਕਰਨਗੇ ਤਾਂ ਮੈਂ ਜ਼ਮੀਨ ਜਾਇਦਾਦ ਇਹਨਾਂ ਨੂੰ ਦੇਊਂਗੀ, ਅਦਰਵਾਈਜ਼ ਇਹ ਘਰ ਮੇਰਾ ਤੇ ਸਾਰੀ ਪ੍ਰਾਪਰਟੀ ਮੇਰੀ ਆ, ਇਹ ਕਿਤੇ ਹੋਰ ਜਾ ਕੇ ਰਹਿ ਸਕਦੇ ਆ। ਫਿਰ ਪੂਨਮ ਦੇ ਭਰਾ ਤੇ ਭਰਜਾਈ ਆ ਜਿਹੜੇ ਹੈਰਾਨ ਹੁੰਦੇ ਆ ਤੇ ਡਰ ਵੀ ਜਾਂਦੇ ਆ ਵੀ ਫਿਰ ਹੁਣ ਕਿੱਥੇ ਜਾਵਾਂਗੇ, ਕਿਉਂਕਿ ਜਿਹੜੀ ਪੂਨਮ ਦੇ ਭਰਾ ਦੀ ਨੌਕਰੀ ਸੀਗੀ ਉਹ ਕੋਈ ਇੰਨੀ ਵੱਡੀ ਨੌਕਰੀ ਨਹੀਂ ਸੀਗੀ, ਉਹਦਾ ਟਾਈਮ ਪਾਸ ਹੀ ਮਸਾਂ ਹੁੰਦਾ ਸੀ। ਫਿਰ ਉਹ ਦੋਨੋਂ ਜਾਣੇ ਆਪਣੀ ਮਾਂ ਤੋਂ ਮਾਫੀ ਮੰਗਦੇ ਆ ਤੇ ਪੂਨਮ ਤੋਂ ਵੀ ਮਾਫੀ ਮੰਗਦੇ ਆ। ਪੂਨਮ ਆਪਣੀ ਮਾਂ ਨੂੰ ਕਹਿੰਦੀ ਵੀ ਮਾਂ ਤੂੰ ਜੋ ਫੈਸਲਾ ਲਵੇਂਗੀ ਉਹੀ ਮਨਜ਼ੂਰ ਹੋਊਗਾ, ਵੀ ਮੈਂ ਨਹੀਂ ਤੈਨੂੰ ਕਹਿੰਦੀ, ਪਰ ਕਹਿੰਦੀ ਵੀ ਤੂੰ ਇੰਨਾ ਕੁਝ ਸਹਿੰਦੀ ਰਹੀ ਤਾਂ ਇਹਨਾਂ ਦੀ ਕਹਿੰਦੀ ਇਹ ਹਿੰਮਤ ਹੋਈ ਵੀ ਇਹਨਾਂ ਨੇ ਤੇਰੀ ਇਹ ਹਾਲਤ ਕੀਤੀ। ਮੇਰਾ ਕੋਈ ਜੀਅ ਨਹੀਂ ਕਰਦਾ, ਦੇਖ ਮੇਰੇ ਭਰਾ ਭਰਜਾਈ ਨਾਲ ਮੇਰੇ ਵੀ ਪੇਕੇ ਨੇ, ਪਰ ਤੈਨੂੰ ਤਾਂ ਇਹਨਾਂ ਨੇ ਜਿਉਂਦੇ ਜੀ ਜਮਾ ਐਂ ਕਰਤਾ ਵੀ ਜਿੱਥੇ ਇਹਨਾਂ ਦਾ ਫਰਜ਼ ਬਣਦਾ ਤੈਨੂੰ ਸੰਭਾਲਣ ਦਾ, ਤੇਰੀ ਸੰਭਾਲ ਕਰਨ ਦਾ, ਵੀ ਉੱਥੇ ਤਾਂ ਇਹਨਾਂ ਨੂੰ ਕਰਨਾ ਚਾਹੀਦਾ ਸੀ।
ਤੇ ਫਿਰ ਪੂਨਮ ਦੀ ਮਾਂ ਜਿਹੜੀ, ਹੁਣ ਮਾਵਾਂ ਦੇ ਦਿਲ ਆ ਹੁਣ ਕਹਿੰਦੇ ਪਿਘਲ ਜਾਂਦੇ ਆ, ਉਹ ਕਹਿੰਦੀ ਵੀ ਕੋਈ ਨਾ ਪੁੱਤ, ਇਹਨਾਂ ਨੂੰ ਇਹਨਾਂ ਦੀ ਗਲਤੀ ਦਾ ਅਹਿਸਾਸ ਹੈਗਾ, ਇਸ ਕਰਕੇ ਇਹ ਵਸੀਅਤ ਆ ਜਿਹੜੀ ਉਹ ਇਹੀ ਕਹੂਗੀ, ਵਸੀਅਤ ਦੇ ਵਿੱਚ ਮੈਂ ਇਹੀ ਲਿਖੂੰਗੀ ਵੀ ਜੇ ਇਹ ਸੰਭਾਲ ਨਹੀਂ ਕਰਨਗੇ ਤਾਂ ਮੈਂ ਇਹਨਾਂ ਨੂੰ ਇਸ ਘਰ ਦੇ ਵਿੱਚੋਂ ਬਾਹਰ ਜਾਣ ਲਈ ਆਰਡਰ ਕਰੂੰਗੀ ਤੇ ਫਿਰ ਇਹ ਇਸ ਘਰ 'ਚ ਨਹੀਂ ਰੁਕਣਗੇ, ਪਰ ਇੱਕ ਮੌਕਾ ਮੈਂ ਇਹਨਾਂ ਨੂੰ ਦਿੰਦੀ ਆ। ਚਲੋ ਪੂਨਮ ਦੀ ਮਾਂ ਜਿਹੜੀ ਉਹ ਇੱਕ ਮੌਕਾ ਉਹਨਾਂ ਨੂੰ ਦੇ ਦਿੰਦੀ ਆ। ਉਸ ਤੋਂ ਬਾਅਦ ਪੂਨਮ ਆ ਜਿਹੜੀ ਇੱਕ ਹਫ਼ਤਾ ਰਹਿੰਦੀ ਆ, ਫਿਰ ਉਹੀ ਪੂਨਮ ਦਾ ਭਰਾ ਭਰਜਾਈ ਪੂਨਮ ਦਾ ਤੇ ਉਹਦੀ ਮਾਂ ਦਾ ਬਹੁਤ ਖਿਆਲ ਰੱਖਦੇ ਆ। ਤੇ ਜਦੋਂ ਪੂਨਮ ਆਪਣੇ ਸਹੁਰੇ ਘਰ ਜਾਂਦੀ ਆ, ਉੱਥੋਂ ਜਾ ਕੇ ਫਿਰ ਉਹ ਫੋਨ ਕਰਦੀ ਰਹਿੰਦੀ ਆ ਤੇ ਜਾਂਦੀ ਉਹ CCTV ਕੈਮਰੇ ਲਗਵਾ ਕੇ ਜਾਂਦੀ ਆ ਘਰ ਦੇ ਵਿੱਚ, ਤੇ ਉਹ ਕੈਮਰੇ ਆਪਦੇ ਫੋਨ ਤੇ ਵੀ ਚਲਵਾਉਂਦੀ ਆ। ਤੇ ਫਿਰ ਉਹ ਵੇਖਦੀ ਰਹਿੰਦੀ ਸੀ ਕਿ ਕੀ ਮੇਰੇ ਭਰਾ ਭਰਜਾਈ ਮੇਰੀ ਮਾਂ ਨਾਲ ਦੁਰਵਿਵਹਾਰ ਤਾਂ ਨਹੀਂ ਕਰਦੇ। ਪਰ ਉਸ ਤੋਂ ਬਾਅਦ ਉਹਦੇ ਭਰਾ ਭਰਜਾਈ ਇਹ ਗੱਲ ਸਮਝ ਜਾਂਦੇ ਆ ਵੀ ਵਾਕਈ ਅਸੀਂ ਬਹੁਤ ਵੱਡੀ ਗਲਤੀ ਕਰ ਰਹੇ ਸੀ। ਉਸ ਤੋਂ ਬਾਅਦ ਕਦੇ ਵੀ ਪੂਨਮ ਦੀ ਮਾਂ ਨੇ ਆਪਣੇ ਪੁੱਤ ਨੂੰਹ ਬਾਰੇ ਕੋਈ ਸ਼ਿਕਾਇਤ ਨਹੀਂ ਕੀਤੀ ਸੀ ਤੇ ਉਹ ਵਧੀਆ ਰਹਿੰਦੀ ਸੀ। ਹਾਂਜੀ ਦੋਸਤੋ, ਬਹੁਤ ਸਾਰੀਆਂ ਕੁੜੀਆਂ ਨੂੰ ਇਹੋ ਜਿਹੇ ਸਟੈਪ ਚੱਕਣੇ ਪੈਂਦੇ ਨੇ ਜਦੋਂ ਉਹਨਾਂ ਦੇ ਭਰਾ ਭਰਜਾਈ ਉਹਨਾਂ ਦੇ ਮਾਂ ਪਿਓ ਨੂੰ ਟਿੱਚ ਜਾਣਦੇ ਆ, ਉਹਨਾਂ ਤੋਂ ਕੰਮ ਕਰਵਾਉਂਦੇ ਆ, ਉਹਨਾਂ ਦੀ ਸੇਵਾ ਸੰਭਾਲ ਨਹੀਂ ਕਰਦੇ। ਪਰ ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀਆਂ ਵੀ ਹੁੰਦੀਆਂ ਕਿ ਉਹਨਾਂ ਦੇ ਭਰਾ ਭਰਜਾਈ ਉਹਨਾਂ ਦੇ ਮਾਂ ਪਿਓ ਦਾ ਬਹੁਤ ਕਰਦੇ ਹੁੰਦੇ ਆ, ਪਰ ਫਿਰ ਵੀ ਉਹ ਆਪਣੀ ਮੁਖਤਿਆਰੀ ਤੇ ਚੌਧਰ ਕਰਕੇ ਆਪਣੇ ਮਾਂ ਬਾਪ ਨੂੰ ਆਪਣੀਆਂ ਮਤਲਬ ਪੁੱਤ ਨੂੰਹਾਂ ਤੋਂ ਅੱਡ ਕਰਵਾ ਦਿੰਦੀਆਂ ਨੇ, ਤਾਂ ਕਿ ਉਹ ਆਪਣੇ ਮਾਂ ਪਿਓ ਦਾ ਜਿਹੜਾ ਪ੍ਰਾਪਰਟੀ ਆ ਉਹਨੂੰ ਲਿਜਾ ਸਕਣ ਤੇ ਉਹਨਾਂ ਨੂੰ ਵਰਤ ਸਕਣ। ਇਹੋ ਜਿਹੇ ਸਵਾਰਥੀ ਲੋਕ ਵੀ ਹੈਗੇ ਨੇ, ਪਰ ਜ਼ਿਆਦਾਤਰ ਧੀਆਂ ਜਿਹੜੀਆਂ ਉਹ ਇਹੀ ਸੋਚਦੀਆਂ ਹੁੰਦੀਆਂ ਵੀ ਭਰਾ ਭਰਜਾਈ ਦੇ ਨਾਲ ਹੀ ਸਾਡੇ ਪੇਕੇ ਆ, ਵੀ ਮਾਂ ਪਿਓ ਨੇ ਕਿਹੜਾ ਸਦਾ ਰਹਿਣਾ ਹੁੰਦਾ। ਜਿਨ੍ਹਾਂ ਨੂੰ ਰਿਸ਼ਤਿਆਂ ਦੀ ਕਦਰ ਹੁੰਦੀ ਆ, ਜਿਨ੍ਹਾਂ ਨੂੰ ਇਹ ਹੁੰਦਾ ਕਿ ਸਾਨੂੰ ਪਿਆਰ ਮਿਲੇ, ਸਨਮਾਨ ਮਿਲੇ, ਉਹ ਇਸ ਤਰ੍ਹਾਂ ਵੀ ਸੋਚਦੀਆਂ ਨੇ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਹੁਣ ਆਪਾਂ ਕੱਲ੍ਹ ਦੀ ਵੀਡੀਓ ਦੇ ਤੁਹਾਡੇ ਨਾਲ ਕਮੈਂਟ ਸਾਂਝੇ ਕਰਦੇ ਹਾਂ। ਹਾਂਜੀ, ਪਹਿਲਾ ਕਮੈਂਟ ਹੈ ਰਾਜਕੁਮਾਰ ਜੀ, ਕਹਾਣੀ ਵਧੀਆ ਹੈ, ਇੰਜ ਲੱਗਦਾ ਹੈ ਕਿ ਇਹ ਕਹਾਣੀ ਪਹਿਲਾਂ ਸੁਣੀ ਹੈ। ਹਾਂਜੀ, ਤੁਸੀਂ ਲੋਕ ਤੱਥ ਚੈਨਲ ਤੇ ਸੁਣੀ ਹੋਣੀ ਆ, ਉਹਨਾਂ ਨੇ ਵੀ ਸੁਣਾਈ ਆ ਤੇ ਇਹ ਖਬਰ ਵੀ ਮੈਂ ਪੜ੍ਹੀ ਸੀ, ਉਹਨਾਂ ਤੋਂ ਵੀ ਸੁਣੀ ਸੀ। ਮੈਂ ਦੋਨੇ ਮਤਲਬ ਜਿਹੜੀਆਂ ਚੀਜ਼ਾਂ ਤੋਂ ਮਿਕਸ ਕਰਕੇ ਹੀ ਕਹਾਣੀ ਸੁਣਾਈ ਸੀ ਤੁਹਾਨੂੰ। ਅੱਗੇ ਸਿੱਧੂ ਸਿੱਧੂ 65, ਨਾਈਸ ਸਟੋਰੀ ਸਿਸਟਰ। ਮੈਨੂੰ ਉਹ ਕਹਾਣੀ ਨਾ ਵਧੀਆ ਲੱਗੀ। ਇਹ ਕਹਾਣੀ ਉਹ ਸੀ ਜਿਹਦੇ ਵਿੱਚ ਉਹ ਕੁੜੀ ਦਿੱਲੀ ਪੜ੍ਹਨ ਜਾਂਦੀ ਆ ਤੇ ਉੱਥੇ ਹੀ ਲਿਵ ਇਨ ਦੇ ਵਿੱਚ ਰਹਿੰਦੀ ਹੁੰਦੀ ਆ। ਇਹ ਬਿਲਕੁਲ ਸੱਚੀ ਕਹਾਣੀ ਸੀਗੀ, ਖਬਰ ਬੜੀ ਫੈਲੀ ਸੀ, ਇਹ ਖਬਰ ਆਈ ਸੀਗੀ ਨਿਊਜ਼ ਪੇਪਰ ਤੇ ਮੈਂ ਪੜ੍ਹੀ ਸੀ।
ਤੇ ਅੱਗੇ Raj, very nice story. Sukhnoor Singh Sidhu, nice story ਜੀ। ਬਨੀਤਾ ਰਾਣੀ, ਵੈਰੀ ਨਾਈਸ। ਅੱਗੇ ਪ੍ਰਗਟ ਸਿੰਘ, ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਕਹਾਣੀ ਜੀ। ਧੰਨਵਾਦ ਭੈਣੇ। ਅੱਗੇ ਨਵਜੋਤ ਕੌਰ, ਵੈਰੀ ਨਾਈਸ ਸਟੋਰੀ, ਗੁਰਾ ਥਾਂਦੇਵਾਲਾ ਮੁਕਤਸਰ ਸਾਹਿਬ ਤੋਂ। ਅੱਗੇ ਮੇਰਾ ਵੀਰ ਹੈਪੀ ਸਿੰਘ, ਅੱਗੇ ਨੇ ਬਲਜਿੰਦਰ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ Raj, very sad story ma'am. ਅੱਗੇ doctor Ajaib Singh Gharat, wife Rajdeep Kaur, very nice story sister ਜੀ। ਅੱਗੇ ਵੀਰਪਾਲ ਬਰਾੜ, ਰਮਨ ਨੇ ਬਹੁਤ ਗਲਤ ਕੀਤਾ ਮਾਂ-ਬਾਪ ਨਾਲ, ਪ੍ਰੀਤ ਵੀ ਰੁਲ ਗਈ ਮਾਂ-ਬਾਪ ਬਿਨਾਂ, ਬਹੁਤ ਵਧੀਆ ਸਟੋਰੀ। ਅੱਗੇ ਰਮਨ ਨੇ ਬਹੁਤ ਵੱਡੀ ਗਲਤੀ ਕੀਤੀ ਆਪਣੇ ਮੰਮੀ ਪਾਪਾ ਨੂੰ ਧੋਖਾ ਦੇ ਕੇ, ਨਾਈਸ ਸਟੋਰੀ। ਬਹੁਤ ਵੱਡੀ ਗਲਤੀ ਕੀਤੀ ਰਮਨ ਨੇ, ਉਹ ਉਮਰ ਹੀ ਇਦਾਂ ਦੀ ਹੁੰਦੀ ਏ, ਜੋ ਫਿਸਲ ਗਿਆ ਤਾਂ ਫਿਸਲ ਗਿਆ। ਹਾਂਜੀ ਬਿਲਕੁਲ, ਇਸ ਉਮਰ ਦੇ ਵਿੱਚ ਕੀਤੀ ਗਲਤੀ ਹੈ ਜਿਹੜੀ, ਉਹ ਸਾਡੀ ਸਾਰੀ ਉਮਰ ਦਾ, ਸਾਡੇ ਸਾਰੇ ਭਵਿੱਖ ਦਾ ਫੈਸਲਾ ਕਰਦੀ ਆ। ਤੇ ਜੇ ਬੱਚਾ ਗਲਤ ਰਾਹ 'ਤੇ ਤੁਰ ਜੇ ਤਾਂ ਉਹਦੀ ਸਾਰੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਹੋ ਜਾਂਦੀ ਆ। ਅੱਗੇ ਨੱਥਾ ਸਿੰਘ ਦਿਓਲ, ਮਾਂ ਪਿਓ ਦੀ ਮੌਤ ਤੋਂ ਬਾਅਦ ਨੌਕਰ ਉੱਥੇ ਕੀ ਕਰਦਾ ਸੀ? ਹਾਂਜੀ ਦੇਖੋ, ਜਦੋਂ ਬਹੁਤ ਆਪਾਂ ਨਾ ਮਤਲਬ ਦੇਖਦੇ ਹੋਵਾਂਗੇ, ਮੂਵੀਜ਼ ਵੀ ਦੇਖਦੇ ਹਾਂ, ਜਿਵੇਂ ਮੰਨ ਲਵੋ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਹੈ ਨਾ, ਜਿਹੜੇ ਆਪਣੀ ਜ਼ਮੀਨ ਜਾਇਦਾਦ ਛੱਡ ਕੇ ਚਲੇ ਜਾਂਦੇ ਨੇ, ਤੇ ਉਹਨਾਂ ਦੇ ਨਾ ਬਹੁਤ ਅਮੀਰ ਘਰਾਂ ਦੇ ਸ਼ੁਰੂ ਤੋਂ ਨੌਕਰ ਰੱਖੇ ਹੁੰਦੇ ਆ, ਤੇ ਉਹ ਨੌਕਰ ਉਹਨਾਂ ਦੇ ਪਰਿਵਾਰ ਦਾ ਹੀ ਹਿੱਸਾ ਬਣ ਜਾਂਦੇ ਆ। ਤੇ ਉਹਨਾਂ ਨੂੰ ਇਹ ਤਾਂ ਪਤਾ ਸੀ ਨਾ ਕਿ ਸਾਡੀ ਧੀ ਕਦੇ ਨਾ ਕਦੇ ਤਾਂ ਆਊਗੀ। ਬਾਕੀ ਕਹਿ ਲਓ ਵੀ ਇਸ ਕਹਾਣੀ ਦੇ ਵਿੱਚ ਕੁਝ ਕੁ ਚੀਜ਼ਾਂ ਕਾਲਪਨਿਕ ਆਪਾਂ ਜੋੜੀਆਂ ਨੇ, ਤਾਂ ਫਿਰ ਉਹਨੂੰ ਕਿਸੇ ਤਰ੍ਹਾਂ ਤਾਂ ਪਤਾ ਲੱਗਣਾ ਸੀ ਨਾ ਵੀ ਉਸ ਘਰ ਦੀ ਕੋਈ ਸਾਂਭ ਸੰਭਾਲ ਕਰ ਰਿਹਾ ਸੀ। ਇਸ ਕਰਕੇ ਉਹ ਨੌਕਰ ਆ ਜਿਹੜਾ ਉਹ ਦਿਖਾਇਆ ਗਿਆ ਵੀ ਨੌਕਰ ਆ ਘਰ ਦੇ ਵਿੱਚ। ਬਹੁਤ ਸਾਰੀਆਂ ਅਸੀਂ ਮੂਵੀਜ਼ ਦੇਖਦੇ ਹਾਂ, ਉੱਥੇ ਜੇ ਘਰ ਦੇ ਮੈਂਬਰ ਚਲੇ ਵੀ ਜਾਂਦੇ ਆ, ਮੰਨ ਲਓ ਉਹ ਬਾਹਰ ਚਲੇ ਗਏ, ਬਾਹਰ ਕਿਤੇ ਰਹਿਣ ਲੱਗ ਗਏ ਜਾਂ ਉਹਨਾਂ ਦੀ ਮੌਤ ਹੋ ਗਈ, ਤਾਂ ਵੀ ਜਿਹੜੇ ਪੁਰਾਣੇ ਨੌਕਰ ਆ ਉਹਨਾਂ ਦੀ ਵਫਾਦਾਰੀ ਦਿਖਾਈ ਜਾਂਦੀ ਆ ਵੀ ਉਹ ਉਸ ਘਰ ਦੇ ਵਿੱਚ ਹੀ ਰਹਿ ਰਹੇ ਹੁੰਦੇ ਹੈਗੇ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਅੱਜ ਵਾਲੀ, ਤੇ ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।